ਕਿਸਾਨਾਂ ਵੱਲੋਂ ਮੋਦੀ ਸਰਕਾਰ ਖਿਲਾਫ ਕੀਤੇ ਜਾ ਰਹੇ ਸੰਘਰਸ਼ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਵੀ ਪੂਰਾ ਸਾਥ ਦਿੱਤਾ ਜਾ ਰਿਹਾ ਹੈ। ਅੱਜ ਇਸੇ ਲੜੀ ਤਹਿਤ ਪੂਰੇ ਪੰਜਾਬ ਵਿੱਚ ਕਾਂਗਰਸ ਪਾਰਟੀ ਵੱਲੋਂ ਕਿਸਾਨਾਂ ਦੇ ਹੱਕ ਵਿੱਚ ਮੋਦੀ ਸਰਕਾਰ ਖਿਲਾਫ ਟਰੈਕਟਰ ਮਾਰਚ ਕੱਢਿਆ ਗਿਆ ਤੇ ਇਸੇ ਤਹਿਤ ਫਾਜ਼ਿਲਕਾ ਜ਼ਿਲ੍ਹੇ ਵਿੱਚ ਵੀ ਕਾਂਗਰਸ ਪਾਰਟੀ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ। ਟਰੈਕਟਰ ਮਾਰਚ ਦੀ ਅਗਵਾਈ ਕਾਂਗਰਸ ਦੇ ਸਾਬਕਾ ਫਾਜ਼ਿਲਕਾ ਦੇ ਵਿਧਾਇਕ ਅਤੇ ਮੌਜੂਦਾ ਕਾਂਗਰਸ ਜ਼ਿਲ੍ਹਾ ਪ੍ਰਧਾਨ ਸਰਦਾਰ ਦਵਿੰਦਰ ਸਿੰਘ ਘੁਬਾਇਆ ਵੱਲੋਂ ਕੀਤੀ ਗਈ। ਇਹ ਟਰੈਕਟਰ ਮਾਰਚ ਡੀਸੀ ਦਫ਼ਤਰ ਫਾਜ਼ਿਲਕਾ ਤੋਂ ਸ਼ੁਰੂ ਹੋ ਕੇ ਫਾਜ਼ਿਲਕਾ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਰੋਸ ਜ਼ਾਹਿਰ ਕੀਤਾ ਤੇ ਇਸ ਮੌਕੇ ਬੋਲਦੇ ਹੋਏ ਜ਼ਿਲ੍ਹਾ ਪ੍ਰਧਾਨ ਦਵਿੰਦਰ ਸਿੰਘ ਘੁਬਾਇਆ ਨੇ ਕੀ ਕੁਝ ਕਿਹਾ, ਇਸ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਜਿਹੜਾ ਕਿਸਾਨਾਂ ਦਾ ਹੱਕ, ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਕਾਂਗਰਸ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਸਾਰੇ ਹਲਕਿਆਂ 'ਚ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ, ਜਿਹੜੀ ਕਾਂਗਰਸ ਪਾਰਟੀ ਕਿਸਾਨਾਂ ਦੇ ਨਾਲ ਖੜੀ ਹੈ। ਜਿੱਥੇ ਵੀ ਲੋੜ ਪਊਗੀ, ਕਿਸਾਨਾਂ ਨੂੰ ਕੋਈ ਵੀ ਪ੍ਰਦਰਸ਼ਨ ਕਰਨਾ ਪਿਆ, ਹਮੇਸ਼ਾ ਜਿਹੜੀ ਕਾਂਗਰਸ ਪਾਰਟੀ ਕੌ- ਕਿਸਾਨਾਂ ਦੇ ਨਾਲ ਰਹੇਗੀ।
ਅੱਜ ਕਿਹੜੇ ਕਿਹੜੇ ਕਿਸਾਨ ਸੰਗਠਨ ਨਾਲ ਨੇ ਜੀ?
ਸਾਬਤ ਕਰਨਾ ਚਾਹੁੰਦੇ ਹੋ?
ਟਰੈਕਟਰ ਮਾਰਚ ਕਰਕੇ ਅਸੀਂ ਇਹੀ ਸਾਬਤ ਕਰਨਾ ਚਾਹੁੰਦੇ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਔਰ ਜਿੱਥੋਂ ਕਿਤੇ ਤੱਕ ਵੀ ਲੋੜ ਪਊਗੀ, ਅਸੀਂ ਅ, ਕੋਈ ਵੀ ਪ੍ਰਦਰਸ਼ਨ ਕਰਨਾ ਪਊਗਾ, ਜਿੱਦਾਂ ਦੀ ਵੀ ਲੋੜ ਪਊਗੀ, ਅਸੀਂ ਕਿਸਾਨਾਂ ਦੇ ਨਾਲ।
ਅੱਜ ਕਿਹੜੀ ਕਿਸਾਨ ਜਥੇਬੰਦੀ ਤੁਹਾਡੇ ਨਾਲ ਆਈ ਹੈ ਜੀ ਇੱਥੇ?
ਇਹ ਕੋਈ ਕਿਸਾਨ ਜਥੇਬੰਦੀਆਂ ਤਾਂ ਕਾਫੀ ਨੇ, ਅਸੀਂ ਕਿਸੇ ਕਿਸਾਨ ਜਥੇਬੰਦੀ ਨੂੰ ਨਹੀਂ ਕਿਹਾ। ਅਸੀਂ ਤਾਂ ਸਿਰਫ ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਵਰਕਰ ਸਾਹਿਬਾਨ ਨੇ, ਉਹਨਾਂ ਵੱਲੋਂ ਹੀ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ
ਇਹ ਟਰੈਕਟਰ ਕਿੱਥੋਂ ਆਏ ਫਿਰ? ਇਹ ਕਿਸਾਨਾਂ ਦੇ ਨੇ, ਕਿਹਨਾਂ ਦੇ ਨੇ?
ਇਹ ਕਿਸਾਨਾਂ ਦੇ ਟਰੈਕਟਰ ਨੇ, ਆਮ ਪਿੰਡਾਂ ਦੇ ਵਿੱਚ ਜਿਹੜੇ ਕਿਸਾਨ ਨੇ ਉਹਨਾਂ ਦੇ ਟਰੈਕਟਰ।
ਮਤਲਬ ਜਥੇਬੰਦੀ ਨਹੀਂ, ਕਾਂਗਰਸ ਦੇ ਬੈਨਰ ਤਲੇ ਕੱਢਿਆ ਜਾ ਰਿਹਾ ਹੈ।
ਕਾਂਗਰਸ ਦਾ ਨਾਲ ਝੰਡਾ ਲੱਗਿਆ, ਨਾਲ ਕਿਸਾਨਾਂ ਦਾ ਜਿਹੜਾ ਹਰਾ ਝੰਡਾ ਸੀ ਉਹ ਲਾ ਕੇ ਜਿਹੜਾ ਇੱਕ ਟਰੈਕਟਰ ਮਾਰਚ ਕੱਢ ਰਹੇ।
ਇਹ ਕਿੱਥੋਂ ਕਿੱਥੇ ਜਾਣਾ ਹੈ ਜੀ ਟਰੈਕਟਰ?
ਇਹ ਅਸੀਂ ਸ਼ਹਿਰ ਦੇ ਵਿੱਚ ਜਿਹੜਾ ਹੈ, ਪੂਰੇ ਸ਼ਹਿਰ ਦੇ ਵਿੱਚ ਅਸੀਂ ਜਿਹੜਾ ਟਰੈਕਟਰ ਮਾਰਚ ਕੱਢਾਂਗੇ।
ਜੋ ਹਾਲਾਤ ਨੇ, ਕਿਵੇਂ ਦੇਖਦੇ ਹੋ ਵੀ ਕਿਸ ਤਰੀਕੇ ਲੱਗਦਾ ਹੈ ਵੀ ਇਸ ਤਰੀਕੇ ਸੁਣਵਾਈ ਹੋਏਗੀ?
ਦੇਖੋ ਜੀ, ਸੁਣਵਾਈ ਜਿਹੜੇ ਕਿਸਾਨ ਨੇ ਪਹਿਲਾਂ ਵੀ ਜਿਹੜੇ ਕਾਲੇ ਕਾਨੂੰਨ ਰੱਦ ਕਰਵਾਏ, ਜਦੋਂ ਅ, ਮੋਦੀ ਸਰਕਾਰ ਦੇ ਖਿਲਾਫ ਦਿੱਲੀ ਦੇ ਬਾਰਡਰਾਂ ਤੇ ਜਾ ਕੇ ਲੜਾਈ ਲੜੀ, ਸੋ ਹੁਣ ਵੀ ਕਿਸਾਨ ਲੜਾਈ ਲੜ ਰਹੇ ਆ ਔਰ ਅਸੀਂ ਕਿਸਾਨਾਂ ਦੇ ਨਾਲ ਖੜੇ ਆ। ਇਹ ਜਿਹੜਾ ਹੱਕ ਅਸੀਂ ਉਹ ਲੈ ਕੇ ਰਵਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਪ- ਸ- ਹਰਿਆਣਾ ਦੀ ਸਰਹੱਦਾਂ ਦੇ ਉੱਪਰ ਜਿਹੜਾ ਇਹ ਹੋਇਆ ਹੈ, ਉਸ ਨੂੰ ਕਿਸ ਤਰ੍ਹਾਂ ਨਜ਼ਰੀਏ ਨਾਲ ਦੇਖਦੇ?
ਉਹ ਬਹੁਤ ਮੰਦਭਾਗਾ ਹੈ। ਤੁਹਾਨੂੰ ਪਤਾ ਹੈ ਕਿ ਇੱਕ ਨੌਜਵਾਨ ਦੀ ਗੋਲੀ ਨਾਲ ਮੌਤ ਹੋ ਗਈ, ਹੋਰ ਵੀ ਕਈ ਕਿਸਾਨ ਜਿਹੜੇ ਉਹ ਸ਼ਹੀਦ ਹੋ ਗਏ। ਇਹ ਬਹੁਤ ਮੰਦਭਾਗਾ ਹੈ। ਜਿਹੜੀ ਬੀਜੇਪੀ ਸਰਕਾਰ ਹੈ, ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀਗੇ, ਉਹ ਉਹਨਾਂ ਨੂੰ ਪੂਰੇ ਕਰ ਦੇਣੇ ਚਾਹੀਦੇ।
ਲੋਕ ਸਭਾ ਚੋਣਾਂ ਆਉਣ ਜਾ ਰਹੀਆਂ ਨੇ, ਕਿਸ ਤਰ੍ਹਾਂ ਦੀ ਤਿਆਰੀ ਹੈ?
ਲੋਕ ਸਭਾ ਚੋਣਾਂ ਲਈ ਕਾਂਗਰਸ ਜਿਹੜੀ ਉਹ ਤਿਆਰ ਹੈ ਔਰ ਤੁਸੀਂ ਵੇਖਿਓ ਕਿ ਇਹ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਆਪਦੀ ਸਰਕਾਰ ਬਣਾਊਗੀ।
ਇਹ ਇੰਡੀਆ ਗਠਬੰਧਨ ਦੇ ਵਿੱਚ ਆਉਣ ਦੀ ਸ਼- ਸੰਭਾਵਨਾ ਹੈਗੀ ਜੀ ਕਾਂਗਰਸ ਦੀ?
ਹਾਂਜੀ, ਬਿਲਕੁਲ, ਇੰਡੀਆ ਗਠਬੰਧਨ ਕਾਂਗਰਸ ਨੇ ਹੀ ਬਣਾਇਆ ਔਰ ਜਿਹੜੀਆਂ ਪਾਰਟੀਆਂ ਇੰਡੀਆ ਗਠਬੰਧਨ 'ਚ ਹੈਗੀਆਂ, ਸੋ ਅਸੀਂ ਸਰਕਾਰ ਜਿਹੜੀ ਉਹ ਬਣਾਵਾਂਗੇ।
ਇੰਡੀਆ ਗਠਬੰਧਨ ਹੈ ਜਿਹੜਾ।
ਜਿਵੇਂ ਇਕੱਲੇ ਇਕੱਲੇ ਲੜਨ ਦੀ ਇਹ ਗੱਲ ਕਹੀ ਜਾ ਰਹੀ ਹੈ ਕਿ ਜਿ- ਜਿੱਥੇ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅਸੀਂ ਅਲੱਗ ਲੜਾਂਗੇ, ਉੱਥੇ ਕਾਂਗਰਸ ਵੀ ਕਹਿ ਰਹੀ ਹੈ ਕਿ ਅਸੀਂ ਅਲੱਗ।
ਬਿਲਕੁਲ, ਪੰਜਾਬ ਦੇ ਵਿੱਚ ਜਿਹੜਾ ਸਾਨੂੰ ਹਜੇ ਤੱਕ ਉੱਪਰੋਂ ਮੈਸੇਜ ਮਿਲਿਆ ਕਿ ਪੰਜਾਬ ਦੇ ਵਿੱਚ ਅਸੀਂ ਜਿਹੜਾ ਅਲੱਗ-ਅਲੱਗ ਲੜ ਰਹੇ ਹਾਂ।
ਉਮੀਦਵਾਰ ਕੌਣ ਹੋਏਗਾ ਜੀ?
ਕਿਸ ਤਰੀਕੇ ਦਾ
ਇਹ ਹੁਣ ਪਾਰਟੀ ਹਾਈਕਮਾਂਡ ਨੂੰ ਪਤਾ ਕੌਣ ਉਮੀਦਵਾਰ ਹੋਊਗਾ, ਉਹਨਾਂ ਨੇ ਉਮੀਦਵਾਰ ਭੇਜਣਾ।
ਫਾਜ਼ਿਲਕਾ ਦੀ ਸੀਟ ਕਿਹਦੇ ਖਾਤੇ ਜਾਏਗੀ ਜੀ?
ਦੇਖੋ, ਫਿਰੋਜ਼ਪੁਰ ਲੋਕ ਸਭਾ ਸੀਟ ਜਦੋਂ ਲੜ ਹੀ ਕਾਂਗਰਸ ਲੱਗ ਰਹੀ ਹੈ, ਅਲੱਗ-ਅਲੱਗ ਲੜ ਰਹੇ ਆ, ਸੋ ਕਾਂਗਰਸ ਦੇ ਜੋ ਵੀ ਕੈਂਡੀਡੇਟ ਆਊਗਾ ਉਹ ਹਾਈ ਕਮਾਂਡ ਨੇ ਦੇਣਾ ਔਰ ਜਿਹਨੂੰ ਵੀ ਬਣਾਏਗੀ ਅਸੀਂ ਉਹਨੂੰ ਜਿਤਾ ਕੇ ਭੇਜਾਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।